ਦੀ ਚੋਣ ਰੈਲੀ ਚ ਸ਼ਾਮਿਲ ਹੋਣ ਲਈ ਕਪੂਰਥਲਾ ਤੋਂ ਸੁਖਵੰਤ ਸਿੰਘ ਪੰਡਾ ਲੋਕਾਂ ਦਾ ਇੱਕ ਵੱਡਾ ਇਕੱਠ ਲੈ ਕੇ ਰਵਾਨਾ ਹੋਏ ਆਮ ਆਦਮੀ ਪਾਰਟੀ ਖੰਡੂਰ ਸਾਹਿਬ ਤੋਂ ਉਮੀਦਵਾਰ ਲਾਲਜੀਤ ਸਿੰਘ ਪੁੱਲਰ ਦੇ ਹੱਕ 'ਚ ਪੱਟੇ ਵਿਖੇ ਚੋਣ ਰੈਲੀ 'ਚ ਸ਼ਾਮਿਲ ਹੋਣ ਲਈ ਕਪੂਰਥਲਾ ਤੋਂ ਸੁਖਵੰਤ ਸਿੰਘ ਪੰਡਾ ਲੋਕਾਂ ਦਾ ਇੱਕ ਵੱਡਾ ਇਕੱਠ ਲੈ ਕੇ ਪੱਟੇ ਲਈ ਰਵਾਨਾ ਹੋਏ ਸ਼ੁੱਕਰਵਾਰ ਸਵੇਰੇ ਸੁਖਵੰਤ ਸਿੰਘ ਪੰਡਾ ਆਪਣੇ ਨਿਵਾਸ ਸਥਾਨ ਮਾਡਲ ਟਾਊਨ 26 ਨੰਬਰ ਕੋਠੀ ਤੋਂ ਆਪ ਵਰਕਰਾਂ ਦਾ ਵੱਡਾ ਹਜ਼ਮ ਗੱਡੀਆਂ 'ਚ ਲੈ ਕੇ ਰਵਾਨਾ ਹੋਏ ਇਸ ਮੌਕੇ ਉਹਨਾਂ ਕਿਹਾ ਕਿ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੂੰ ਸੁਣਨ ਲਈ ਅਤੇ ਆਪਦੇ ਹੱਕ ਚਾਹ ਦਾ ਨਾਰਾ ਦੇਣ ਲਈ ਸਾਰੇ ਸਾਥੀ ਅੱਜ ਅਸੀਂ ਆਪ ਦੀ ਪੱਟੀ ਰੈਲੀ 'ਚ ਪੁੱਜ ਰਹੇ ਹਾਂ ਜਿੱਥੇ ਵੱਡੇ ਵੱਡੇ ਸਿਆਸੀ ਲੀਡਰਾਂ ਦੇ ਵਿਚਾਰ ਸੁਨੇ ਜਾਣਗੇ ਤੇ ਆਪਦੇ ਹੱਕ ਚ ਲੋਕ ਇਕੱਠੇ ਹੋਣਗੇ ਜ਼ਿਕਰਯੋਗ ਹੈ ਕਿ ਸੁਖਵੰਤ ਸਿੰਘ ਪੰਡਾ 2017 ਦੀ ਵਿਧਾਨ ਸਭਾ ਚੋਣਾਂ ਚ ਹਲਕਾ ਕਪੂਰਥਲਾ ਤੋਂ ਚੋਣ ਲੜੇ ਸਨ ਇਸ ਮੌਕੇ ਉਹਨਾਂ ਨਾਲ ਵਰਿੰਦਰ ਗੁਲਿਆਨੀ ਪਹਿਲਵਾਨ ਸੁਖਦੇਵ ਸਿੰਘ ਸੁੱਖਾ ਟੀਨੂ ਵਾਲਿਆ ਸੁਖਪਾਲ ਸਿੰਘ ਕਰਨ ਸ਼ਰਮਾ ਰਾਜਿੰਦਰ ਸਿੰਘ ਪਹਿਲਵਾਨ ਬਲਕਾਰ ਸਿੰਘ ਗੋਰਾ ਪਹਿਲਵਾਨ ਮੁਖਸ਼ਬੇ ਸੁਖੀ ਪਹਿਲਵਾਨ ਕਾਜਲੀ ਬਲਵਿੰਦਰ ਸਿੰਘ ਸਹਿਤ ਵੱਡੀ ਗਿਣਤੀ ਚ ਹਾਜ਼ਰ ਸਾਥੀ ਹੋਏ ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ ਆਵਾਜ਼ੀ ਪਾਰਟੀ ਜਿੰਦਾਬਾਦ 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 ਆਵਾਜ਼ੀ ਪਾਰਟੀ ਜਿੰਦਾਬਾਦ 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 ਆਪ ਭਗਵੰਦ ਸਿੰਘ ਮਾਨ ਜਿੰਦਾਬਾਦ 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 ਆਸਵੰਸੇ ਫਟਾ ਜਿੰਦਾਬਾਦ ਜਿੰਦਾਬਾਦ ਹਾਂਜੀ ਸਰ ਕੀ ਨਾਮ ਮੈਂ ਤੁਹਾਡਾ ਸੁਖਦੇਵ ਸਿੰਘ ਸਾਈਵਾਲ ਸੁੱਖਾ ਪਹਿਲਵਾਨ ਜੋ ਕਿ ਜਿਸ ਤਰ੍ਹਾਂ ਇਲੈਕਸ਼ਨ ਸ਼ੁਰੂ ਹੋਇਆ ਹੈ ਤੋਸੀ ਸਾਫ ਸਗੋਂ ਸਿਕ ਵੱਡਾ ਜਿਹੜਾ ਇਹ ਦੇ ਵਿੱਚ ਜਿੰਨੇ ਵੀ ਸਾਡੇ ਮੈਂ ਕਹਾਂਗਾ ਸਪੋਰਟਸ ਦੇ ਜਿਹੜਾ ਸੁਖੀ ਪਹਿਲਵਾਨ ਜੀ ਨੇ ਸਾਡੇ ਮੁਸ਼ਕੂਰ ਤੇ ਪਹਿਲਵਾਨ ਜੀ ਨੇ ਇਹ ਸਾਰੇ ਪਹਿਲਵਾਨ ਅੱਜ ਇੱਥੇ ਪਹੁੰਚੇ ਹੋਏ ਨੇ ਔਰ ਜਿੰਨੇ ਸਾਡੇ ਅਖਾੜੇ ਨੇ ਜਿੱਥੇ ਪ੍ਰੈਕਟਿਸ ਚੱਲ ਰਹੀ ਹੈ ਉਹ ਪਹਿਲਵਾਨ ਤੇ ਸਪੋਰਟਸਮੈਨ ਜਾਂ ਹੋਰ ਵੀ ਸਾਡੇ ਜਿੰਨੇ ਵੀ ਸਹਿਯੋਗੀ ਨੇ ਵੱਡਾ ਸਾਫ ਦੀ ਰਿਸਪੋਂਸਿਵ ਵੱਡਾ ਜੀ ਦੀ ਰਹਿਨਵਾਈ ਦੇ ਵਿੱਚ ਅਸੀਂ ਕਪੂਰਦੇ ਦੇ ਵਿੱਚੋਂ ਜਿੱਤ ਕੇ ਦਿਖਾਵਾਂਗੇ ਔਰ ਭਗਵੰਤ ਮਾਨ ਜੀ ਦੇ ਅਸੀਂ ਨਾਲ ਚੱਲਾਂਗੇ ਕਿਉਂਕਿ ਜਿਹੜੇ ਉਹਨਾਂ ਨੇ ਕੰਮ ਕੀਤੇ ਨੇ ਜਿਵੇਂ ਕਿ ਗਰੀਬਾਂ ਨੂੰ ਬਿਜਲੀ ਸਸਤੀ ਜਿਹੜੀ ਫ੍ਰੀ ਕੀਤੀ ਹੋਈ ਆ ਔਰ ਹੋਰ ਵੀ ਬਹੁਤ ਨੇਕ ਕੰਮ ਉਹਨਾਂ ਨੇ ਕੀਤੇ ਲੋਕ ਉਹਨਾਂ ਦੇ ਖੁਸ਼ ਨੇ ਔਰ ਮੈਨੂੰ ਉਮੀਦ ਹੈ ਵੀ ਸਾਰੀਆਂ ਸੀਟਾਂ ਜਿਹਦਾ ਉਹਨਾਂ ਕਿਹਾ ਵੀ ਜੀਰੋ ਤੇਰਾ ਉਹ ਇਸ ਵਾਰ ਇਸੇ ਤਰ੍ਹਾਂ ਹੀ ਹੋਵੇਗਾ ਤੋਂ ਭਗਵੰਤ ਮਾਨ ਜੀ ਨੂੰ ਅਸੀਂ ਜਿੱਤ ਕੇ ਦੇਵਾਂਗੇ ਔਰ ਵੱਡਾ ਹੀ ਰਹਿਨ ਵਿੱਚ ਰਵਾਂਗੇ ਸਕੋਂ ਸਿੰਘ ਪਟਾੜੀ ਜੀ ਤੁਸੀਂ ਅੱਜ ਇੱਥੇ ਇੰਨਾ ਵੱਡਾ ਲਾਭ ਨਿਸਕੋ ਇਕੱਠਾ ਕੀਤਾ ਕਿਹੜਾ ਚੱਲ ਰਿਹਾ ਹੈ। ਮੈਂ ਇਹੀ ਕਹਿਣਾ ਚਾਹੁੰਦਾ ਮੈਂ ਕਿਸੇ ਹਿੱਸੇ ਨਹੀਂ ਰਹਿਣਾ ਚਾਹੁੰਦਾ ਕਿ ਜੋ ਹੋਣ ਵਾਲੀ ਟੋਰਾ ਜੋ ਸਾਡੇ ਸੀਰਜ ਸਾਹਿਬ ਦਾ ਕਿਨਾਰਾ ਵੀ ਆ 130 ਉਹਨੂੰ ਪੂਰਾ ਕਰਨ ਵਾਸਤੇ ਅਸੀਂ ਮਿਲ ਰਤ ਰਾਤ ਲੱਗੇ ਹੋਏ ਆ ਉਹਨਾਂ ਦਾ ਜਿਹੜਾ ਨਾਰਾ ਉਹਨੂੰ ਅਸੀਂ ਪੂਰਾ ਕਰ ਰਹੇ ਤੇ ਅੱਜ ਅਸੀਂ ਆਪਣਾ ਪੂਰਾ ਲਾਭ ਨਿਸਕੋ ਲੈ ਕੇ ਤੇ ਪੱਟੀ ਪਹੁੰਚ ਰਹੇ ਆ ਜਿੱਥੇ ਸੀਰਜ ਸਾਹਿਬ ਨੇ ਪੱਟੀ ਪਹੁੰਚਣ ਵੇਲੇ ਉੱਥੇ ਸੀਰਜ ਸਾਹਿਬ ਆ ਰਹੇ ਨੇ ਸਾਡੀ ਸਾਡੀ ਹਾਈ ਕਮਾਂਡ ਜਿਹੜਾ ਖਡੂਰ ਸਾਹਿਬ ਹਲਕੇ ਤੋਂ ਸਾਡੇ ਨਾਲ ਦੀ ਭੂਲਰ ਇਥੇ ਉਮੀਦਵਾਰ ਨੇ ਉਹਨਾਂ ਦੇ ਹੱਕ ਵਿੱਚ ਰਲਦੀ ਹੋ ਰਹੀ ਆ ਅਸੀਂ ਸਾਰੇ ਉਹਨਾਂ ਦੇ ਹੱਕ ਵਿੱਚ ਆਪਣਾ ਲਾਮਬੰਦ ਹੋ ਚੁੱਕੇ ਹਾਂ ਸਾਹਿਬ ਕਾਫੀ ਦਿਨਾਂ ਤੋਂ ਤੁਸੀਂ ਚੋਣ ਪ੍ਰਚਾਰ ਕਰ ਰਹੇ ਹੋ ਤੁਹਾਨੂੰ ਇਸ ਨੂੰ ਮੁਕਤ ਕਿੱਦਾਂ ਦਾ ਹੰਗਾਰਾ ਮਿਲ ਰਿਹਾ ਆ ਆਮ ਆਦਮੀ ਪਾਰਟੀ ਲਈ ਬਹੁਤ ਵਧੀਆ ਆਰੰਡ ਹੀ ਬਹੁਤ ਵਧੀਆ ਪੰਜਾਬ ਲੈਵਲ ਦੇ ਉੱਤੇ ਜਦੋਂ ਜਿੱਦਾਂ ਆਪਣੇ ਸਰਕਰ ਬਣਿਆ ਹੋਇਆ ਜਿੱਥੇ ਹੀ ਆਪਣੇ ਆਪਣੇ ਸਵਾ ਹੈਗੇ ਨੇ ਲੈਂਕ ਬੁੱਧ ਫੋਟਾ ਕਰੇ ਪੂਰੇ ਪੰਜਾਬ ਦੇ ਵਿੱਚ ਹੀ ਪੂਰੀ ਹਵਾ ਹੈਗੀ ਆ ਮਾਣ ਦੀ ਗੱਲ ਹੈ। ਦੱਸੋ ਵੀ ਖਡੂਰ ਸਾਹਿਬ ਦੇ 9 ਹਲਕੇ ਤੇ ਬਚਾਰ ਕਰ ਰਹੇ ਨੇ ਪੂਰੇ ਪੰਜਾਬ ਵਿੱਚ ਜਾ ਰਹੇ ਆ। ਦੇਖੋ ਮੈਂ ਆ ਤੇ ਆਪਣਾ ਖਡੂਰ ਸਾਹਿਬ ਹਲਕੇ ਤੇ ਇਹ ਦੇਖੂਗਾ ਨਾ ਹਲਕੇ ਜਿਹੜੇ ਹੈਗੇ ਨੇ। ਔਰ ਜ਼ਿਆਦਾਤਰ ਮੇਰਾ ਧਿਆਨ ਜਿਹੜਾ ਕਪੂਠਲਾ ਹੈਗਾ ਕਿਉਂਕਿ ਮੈਨੂੰ ਮੰਤਰੀ ਸਾਹਿਬ ਜਿਹੜੇ ਸਾਡੇ ਮੀਤਵਾਰ ਨੇ ਲਾਲਜੀਤ ਪੁੱਲਰ ਉਹਨਾਂ ਨੇ ਵੀ ਇਹ ਡਾਇਰੈਕਸ਼ਨ ਦਿੱਤੀ ਆ ਕਿ ਤੁਸੀਂ ਉੱਥੇ ਕਪੂਠਲਾ ਕੋਆਰਡੀਨੇਟ ਕਰੋ। ਜੇਕਰ ਕਪੂਠਲਾ ਦੇਖਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਕਪੂਠ ਨੇ ਜੋ ਅਸੀਂ ਦਿੱਤਾਗੇ ਜੀ ਔਰ ਮਨ ਲਾਹ ਲਾਫਾਇਨ ਮੰਤਰੀ ਬਾਰੇ ਬੀਰ ਕੋਲ ਹਲਕੀ ਤੋਂ ਵਿਕਾਸੀ ਪਾਇਆ ਉਹਦੇ ਬਾਰੇ ਜੀ ਆ ਉੱਥੇ ਵੀ ਜਾਣੇ ਉੱਥੇ ਉਹਨਾਂ ਨੇ ਕਿਹਾ ਉਹਥੇ ਲੋਕਾਂ ਰਾਕੇ ਉਹ ਪੂਨਫਾਦੂ ਦੱਸਿਆ ਰਿਹਾ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਤੁਹਾਡਾ ਉੱਥੇ ਬਹੁਤ ਹੈਗਾ ਲੋਕਾਂ ਦੇ ਵਿੱਚ ਸੰਪਰਕ ਤੇ ਲੋਕਾਂ ਨੂੰ ਮਿਲੋ ਬੜਾਈ ਤੁਹਾਡੇ ਆਪਣੀ ਪਾਰਟੀ ਵਿੱਚ ਔਰ ਪਾਰਟੀ ਤੋਂ ਬਾਹਰ ਵੀ ਕਾਫੀ ਵਿਰੋਧੀ ਹੈਗੇ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆਂ। ਦੇਖੋ ਮੇਰਾ ਖਿਆਲ ਆ ਕਿ ਮਲੇ ਇਹ ਤਾਂ ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਜੇ ਹੈ ਵੀ ਤਾਂ ਇਹ ਕੋਆਰਡੀਨੇਟ ਕਰਾਂਗੇ ਉਹਨਾਂ ਨਾਲ। ਉਹਨਾਂ ਨਾਲ ਬੈਠ ਕੇ ਕੱਲਾ ਹਰੇਕ ਨਾਲ ਲੈ ਕੇ ਗੱਲਾਂਗੇ। ਕੋਈ ਇਨੀਸ਼ੀਏਟ ਨਹੀਂ ਆ ਬੈਂਕ ਕਰੋਗੇ। ਹਾਂ ਗਲਾਸਰ ਤੋਂ ਤਾਂ ਕੋਈ ਹੈ ਨਹੀਂ। ਸਾਪਾਂ ਜਿਹੜੀ ਕਿਸੇ ਨਾਲ ਕੋਈ ਜ਼ਮੀਨ ਬੰਦੇ ਦੀਆਂ ਜਾਂ ਕਿਸੇ ਦਾ। ਬਾਕੀ ਜੇ ਕਿਸੇ ਨੂੰ ਹੈ ਤਾਂ ਆਪਾਂ ਔਰ ਉਹਨੇ ਨਾਲ ਲਈਤਾਂ ਵੀ ਹੋਰ ਜਿੱਥੇ ਤੱਕ ਮੇਰੀ ਲੋੜ ਹੋਈ ਜੇ ਕਹਿਣਗੇ ਜਿੰਨੀ ਵੀ ਮਰਨਾ ਉਹਨੂੰ ਮਿਲਾਂਗੇ ਵੀ ਜਾ ਕੇ ਬਦਦਾ ਤੁਸੀਂ 17 2017 ਦੇ ਇਲੈਕਸ਼ਨ ਲੜੀ ਸੀ ਕਬੂਰਤਾਲ ਤੋਂ ਉੱਥੇ ਦਾ ਐਮਐਲਏ ਜੀ ਉਹ ਤੋਂ ਡਾਪਰ ਟੁੱਟਿਆ ਗਿਆ ਬਦਦਾ ਮੈਂ ਮਨਾ ਕੁਝ ਤੇਰੀ ਗਲਾਈ ਹੋਣ ਕਰਕੇ ਮੇਰੇ ਬਹੁਤ ਪ੍ਰੋਬਲਮ ਆ ਗਈ ਸੀ ਉਹ ਦਾ ਜਰਨਲ ਟੂਪਰ ਆਪਰੇਸ਼ਨ ਕਰਾਇਆ ਉਸ ਕਰਕੇ ਅਰੈਸਟ ਬਸ ਸੀ ਡਾਕਟਰ ਤੇ ਪੂਰੇ ਟਾਈਮ ਲਈ ਮੈਂ ਗੈਪ ਪੈ ਗਿਆ ਸੀ ਮੇਕਨੋ ਹੁਣ ਪ੍ਰੋਮੋਟਨ ਦੇ ਵਿੱਚ ਸਟੇਟ ਬਹੁਤ ਵਧੀਆ ਤੇ ਆਪਾਂ ਇਸ ਇਸ ਵਕਤ ਨੂੰ ਐਨਆਰਆਈ ਸਹਾਇਤਾ ਕਿੰਨਾ ਮਿਲੇਗਾ ਬਹੁਤ ਵਧੀਆ ਬਹੁਤ ਵਧੀਆ ਮਿਲਾਂਗੇ ਕਹੋਗੇ ਐਨਆਰਆਈ ਮੈਂ ਪੂਰੇ ਜੋਰਪੁਰ ਦਾ ਐਨਆਰਆਈ ਜਿਹਾ ਸਮਾਜਾ ਪ੍ਰਦਾਨ ਨਹੀਂ ਹਰਿਆਣਾ ਹੋਰ ਫਾਰੇ ਪਾਸੋਂ ਬਹੁਤ ਵਧੀਆ ਹਜ਼ਾਰ ਮਿਲਿਆ ਅੱਜ ਸਾਹਿਬ ਤੁਸੀਂ ਪੰਜਾਬ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ ਲੋਕਾਂ ਤੋਂ ਨਾਲ ਮੈਂ ਲੋਕਾਂ ਨੂੰ ਇਹ ਅਪੀਲ ਕਰੂਗਾ ਵੈਸੇ ਤੇ ਲੋਕ ਆਪ ਹੀ ਬੜੇ ਉਤਸ਼ਾਹ ਨੇ ਲਗਣਾ ਮੈਂ ਇਹ ਅਪੀਲ ਕਰੂਗਾ ਕਿ ਦੋ ਸਾਲ ਨੂੰ ਸੱਚਾ-ਸੱਚਾ ਜਦਰਾ ਫੀਮ ਮਿਲਿਆ ਉਹ ਦੋ ਸਾਲ ਨੂੰ ਕੋਈ ਕਰੇ ਮਿਲਿਆ ਹੁੰਦਾ ਤੇ ਪੰਜਾਬ ਪਤਾ ਨਹੀਂ ਕਿੱਥੇ ਪਹੁੰਚਿਆ ਹੁੰਦਾ ਔਰ ਜਿਵੇਂ ਨਾਲੇ ਕੰਮ ਕੀਤਾ ਲੋਕੀ ਇਹਨਾਂ ਤੋਂ ਬਹੁਤ ਪ੍ਰਭਾਵਿਤ ਹੈ ਔਰ ਲੋਕ ਆਪ ਉਹਦਾ ਇਤਿਆਰ ਨੇ ਵੋਟ ਪਾਉਣੀ ਮੈਨੂੰ ਜਿਆਦਾ ਮੈਨੂੰ ਲੱਗਦਾ ਕਿ ਕੰਮਾਂ ਤੋਂ ਲਿਖੀ ਹੋਇਆ ਦਖਾਟ ਨੇ ਮਤਲਬ ਬਹੁਤ ਵੱਡਾ ਹੰਗਾਰਾ ਮੈਨੂੰ ਆ ਰਿਹਾ ਪਾਰਟੀ ਦੇ ਜਿਹੜੇ ਕੁਝ ਤੇ ਲੀਡਰ ਹੈਗੇ ਨੇ ਆ ਮੂੰਹ ਵਟਕੇ ਕਿਦੂ ਕੋ ਚੱਲਦੇ ਆ ਉਹਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਕੀ ਕਿ ਕਿੱਦਾਂ ਉਹਨਾਂ ਨੂੰ ਹੈਂਡਲ ਕਰੋਗੇ ਉਹਨੂੰ ਹੈਂਡਲ ਕਰੋ ਆਪਣੇ ਜਦੋਂ ਸ਼ੁਰੂ ਤੋਂ ਦੇ ਹੋਇਆ ਸਾਰਾ ਦੇ ਨਾਲ ਨੇ ਆਪਣੇ ਹੋ ਰਹੀ ਹੋਏ ਜਦੋਂ ਪਤਾ ਲੱਗੂਗਾ ਕਿ ਮੈਂ ਇੱਥੇ ਐਕਟਿਵ ਹੋ ਗਿਆ ਨਾਲ ਚੱਲਣਗੇ ਔਰ